ਖਰਦੇ ਪ੍ਰਧਾਨ ਭਾਰਤੀ ਜਨਤਾ ਪਾਰਟੀ ਪੰਜਾਬ ਪਵਨ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਚ ਬੈਠੇ ਸਾਥ ਸੰਗਤ ਜੀਓ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਰਟੀ ਕਨਿਓ ਸਾਡੇ ਸੀਨੀਅਰ ਲੀਡਰ ਸਾਹਿਬਾਨ ਆਨਯੋਗ ਪ੍ਰਧਾਨ ਮੰਤਰੀ ਜੀ ਦਾ ਸ਼ੋਕ ਸੰਦੇਸ਼ ਵੀ ਇੱਥੇ ਪੜ੍ਹ ਕੇ ਗਏ ਨੇ ਪਾਰਟੀ ਕਨਿਓ ਵੀ ਤੇ ਆਪਣੇ ਨਿੱਜੀ ਤੌਰ ਤੇ ਵੀ ਕਿਉਂਕਿ ਦੋ ਪੀੜੀਆਂ ਦਾ ਸਾਥ ਹੈ ਤਿੰਨ ਸੌ ਸਾਹ ਦਾ ਮੇਰੇ ਪਿਤਾ ਚੌਧਰੀ ਬਲਰਾਮ ਜਾਖੜ ਜੀ ਦੇ ਨਾਲ ਵੀ ਬਹੁਤ ਲੰਬਾ ਰਾਜਨੀਤਿਕ ਸਫ਼ਰ ਰਿਹਾ ਤੇ ਮੈਨੂੰ ਵੀ ਪਰਮਿੰਦਰ ਜੀ ਨਾਲ ਕੰਮ ਕਰਨ ਦਾ ਬਹੁਤ ਲੰਬਾ ਮੌਕਾ ਮਿਲਿਆ ਅੱਜ ਜਿਸ ਸ਼ਖਸੀਅਤ ਵਾਸਤੇ ਆਪਾਂ ਇੱਥੇ ਇਕੱਠੇ ਹੋਏ ਆਂ ਸਾਥਿਓ ਮੇਰਾ ਮੰਨ ਹੈ ਰਾਜਨੀਤੀ ਦੇ ਵਿੱਚ ਜਿਹੜਾ ਚਿੱਟੇ ਲੀੜੇ ਪਾ ਲੰਦਾ ਹੈ ਉਹਦੇ ਤੇ ਛਿੱਟੇ ਜ਼ਰੂਰ ਲੱਗਦੇ ਹੈ ਹਾਲਾਤ ਆ ਬਣੇ ਹੋਏ ਹੈ ਵੀ ਲੋਕ ਉਹਦੇ ਨਾਲ ਉਹਨਾਂ ਦੀ ਇੱਜ਼ਤ ਦਾ ਆਪਣਾ ਦਾਵਾ ਠੋਕਦੇ ਹੈ ਪਰ ਤੀਨਸਾ ਸਾਹਿਬ ਇੱਕ ਐਸੀ ਸ਼ਖਸੀਅਤ ਸੀਗੇ ਜਿਨ੍ਹਾਂ ਨੇ ਆਪਣੇ ਕਿਰਦਾਰ ਆਪਣੀ ਕਮਿਟਮੈਂਟ ਕੌਮ ਤੇ ਪੰਥ ਵਾਸਤੇ ਆਪਣੇ ਜਜ਼ਬਾਤਾਂ ਨਾਲ ਉਹਦੇ ਨੂੰ ਇੱਜ਼ਤ ਦਿੱਤੀ ਇਸ ਕਰਕੇ ਅੱਜ ਸਾਰਾ ਇਕੱਠ ਇੱਥੇ ਜੁੜਿਆ ਸਾਰਿਆਂ ਨੇ ਆਪਣੀ ਗੱਲ ਰੱਖੀ ਐ ਮੈਂ ਗੁਸਤਾਖੀ ਕਰਨ ਲੱਗਿਆ ਮੇਰੇ ਤੋਂ ਪਹਿਲਾਂ ਵੱਡੇ ਵੱਡੇ ਲੀਡਰ ਸਹਿਬਾਨ ਬੋਲ ਕੇ ਚਲੇ ਗਏ ਮੇਰਾ ਰੁਤਬਾ ਦਾ ਨਹੀਂ ਸੀ ਬਣਦਾ ਜਗ੍ਹਾ ਨਹੀਂ ਬਣਦੀ ਸੀ ਪਰ ਮੇਰਾ ਮੰਨਣਾ ਹੈ ਕਿ ਆਪਾਂ ਇੱਥੇ ਸਾਰੇ ਉਹਨਾਂ ਦੇ ਸ਼ਰਧਾਂਜਲੀ ਵਾਸਤੇ ਇਕੱਠੇ ਹੋਏ ਆ ਤੇ ਸੱਚੀ ਸ਼ਰਧਾਂਜਲੀ ਮੈਂ ਸਮਝਦਾ ਜੇ ਸੋਚਦੇ ਉਹਨਾਂ ਨੇ ਪਹਿਰਾ ਦਿੱਤਾ ਆਪਣਾ ਸਾਰਾ ਜੀਵਨ ਉਹਨੇ ਗੁਰੂ ਸਾਹਿਬਾਨ ਦੀ ਸੇਵ ਤੇ ਕੌਮ ਤੇ ਪੰਥ ਦੇ ਵਾਸਤੇ ਸਮਰਪਿਤ ਕੀਤਾ ਕੌਮ ਤੇ ਪੰਥ ਦੇ ਮੁੱਦੇ ਉਹਨਾਂ ਵਾਸਤੇ ਸਭ ਤੋਂ ਅੱਗੇ ਸੀਗੇ ਤੇ ਇਸ ਕੌਮ ਤੇ ਪੰਥ ਵਾਸਤੇ ਅੱਜ ਮੈਂ ਬੇਨਤੀ ਕਰੂੰਗਾ ਇੱਥੇ ਮੇਰੇ ਤੋਂ ਪਹਿਲਾਂ ਬੋਲਦੇ ਵਾਹ ਤੋਂ ਵੱਡੇ ਸ਼ਖਸੀਤਾਂ ਨੇ ਤਿੰਨਸਾ ਸਾਹਿਬ ਦੀ ਵਿਰਾਸਤ ਦੀ ਗੱਲ ਕੀਤੀ ਹੈ ਵੀ ਵਿਰਾਸਤ ਥੋੜੇ-ਮੋੜਿਆਂ ਤੇ ਦੱਸੀ ਹੈ ਪਰਮਿੰਦਰ ਜੀ ਪਰ ਇੱਥੇ ਅੱਜ ਜਿਹੜੀਆਂ ਸ਼ਕਤੀਆਂ ਬੈਠੀਆਂ ਮੈਂ ਮਾਫੀ ਚਾਹੂੰਗਾ ਮੇਰੀ ਜਗ੍ਹਾ ਤਾਂ ਨਹੀਂ ਬਣਦੀ ਪਰ ਮੈਂ ਕਹੂੰਗਾ ਅੱਜ ਮਸਲਾ ਢੀਂਡਸਾ ਸਾਹਿਬ ਦੀ ਅਸਲ ਜਿਹੜੀ ਵਿਰਾਸਤ ਜਿਹੜੇ ਉਹਨਾਂ ਦੀ ਸੋਚ ਸੀਗੀ ਆ ਗੁਰੂ ਸਾਹਿਬਾਨ ਦਾ ਸਿਰਜਿਆ ਪੰਥ ਗੁਰੂਆਂ ਦਾ ਵਿਰਸੋਇਆ ਸਾਡਾ ਪੰਜਾਬ ਅੱਜ ਮਸਲਾ ਉਹਦੀ ਵਿਰਾਸਤ ਦਾ ਹੈ ਸਾਹਿਬ ਅੱਜ ਸਾਰੇ ਵੱਖ-ਵੱਖ ਜਿਹੜੇ ਪੰਜਾਬ ਪੱਖੀ ਐ ਜਿਹੜੇ ਕੌਮ ਤੇ ਪੰਥ ਦੀ ਗੱਲ ਦੇ ਉੱਤੇ ਰੱਖ ਕਰਨ ਵਾਸਤੇ ਜਿਨ੍ਹਾਂ ਦੇ ਜਿੱਤ ਤੇ ਜਜ਼ਬਾ ਹੈ ਸਾਰੇ ਬੈਠੇ ਐ ਮੈਂ ਅਪੀਲ ਕਰੂੰਗਾ ਹੱਥ ਜੋੜ ਕੇ ਇੱਕ ਮਜ਼ਬੂਤ ਇੱਕਜੁੱਟ ਅੰਥਕ ਪਾਰਟੀ ਕੱਲੇ ਪੰਜਾਬ ਤੇ ਕੌਮ ਦੀ ਲੋੜ ਨਹੀਂ ੱਲੇ ਪੰਥ ਦੀ ਲੋੜ ਨਹੀਂ ਅਜੋਦੀ ਜ਼ਰੂਰਤ ਦੇਸ਼ ਨੂੰ ਵੀ ਹੈ ਸਾਹਿਬ ਤੇ ਮੇਰੀ ਬੇਨਤੀ ਹੱਥ ਜੋੜ ਕੇ ਸਾਰੇ ਆਪਣਾ ਹੋਮਾ ਸਾਰੇ ਆਪਣੇ ਵਿਖਰੇਵੇਂ ਸਾਰੇ ਆਪਣੇ ਮਤਬੂਏਦ ਇੱਕ ਪਾਸੇ ਛੱਡ ਕੇ ਇੱਕ ਝਟੋ ਕੇ ਸਵਰਾਸਤ ਨੂੰ ਸਾਂਭ ਲੋ ਨਹੀਂ ਮੈਂ ਸ਼ਮਾ ਚਾਹਾਂਗਾ ਸਾਹਿਬ ਕਿਤੇ ਐ ਨਾ ਹੋਵੇ ਆਪਣੀ ਵਿਰਾਸਤ ਦਾ ਇੰਤਕਾਲ ਕੋਈ ਹੋਰ ਆਪਣੇ ਨਾਮ ਚੜਾ ਜੇ ਤੇ ਸਾਨੂੰ ਫੇਰ ਪੰਜਾਬ ਤੇ ਕੌਮ ਨੂੰ ਫੇਰ ਮਾੜਾ ਵਕਤ ਦੇਖਣਾ ਪਵੇ ਮੈਂ ਨਹੀਂ ਸ਼ਬਦ ਨਾਲ ਹੀ ਸਾਰਿਆਂ ਤੋਂ ਮਾਫੀ ਚਾਹਾਂਗਾ ਤੇ ਇੱਕ ਵਾਰ ਫੇਰ ਤੋਂ ਵਾਹਿਗੁਰੂ ਤੋਂ ਅਗੇ ਅਰਦਾਸ ਕਰਦਾ ਬਹੁਤ ਅੱਛੀ ਜ਼ਿੰਦਗੀ ਉਹਨਾਂ ਨੇ ਆਪਣੇ ਅਸੂਲਾਂ ਪੰਥ ਤੇ ਕੌਮ ਵਾਸਤੇ ਉਹਨਾਂ ਨੇ ਆਪਣਾ ਸਮਰਪਿਤ ਰਹੇ ਹੈ ਉਹਨਾਂ ਨੂੰ ਆਪਣਾ ਚਰਨਾ ਚੇ ਢੀਂਡਸਾ ਸਾਹਿਬ ਨੂੰ ਜਗਾ ਬਖਸ਼ੇ ਸ਼੍ਰੀ ਵਾਹਿਗੁਰੂ ਜੀ ਦਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ